ਕਾਮ ਆਪਣੀ ਵਹਿਣ ਦੇ ਵਿੱਚ ਮਨੁੱਖ ਨੂੰ ਡੁਬੋ ਰਿਹਾ ਹੈ ਦਿਨ ਪ੍ਰਤੀ ਦਿਨ। ਕਾਮ ਵਾਸਨਾ ਹੇਤ ਹੀ ਅੱਜ ਸੰਸਾਰ ਦੇ ਅੰਦਰ ਬਲਾਤਕਾਰ ਹੋ ਰਹੇ ਨੇ, ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਕਿਉਂਕਿ ਚਿੱਕੜ ਵਿੱਚ ਪੈਰ ਪੈ ਗਿਆ ਹੈ। ਇਹ ਤਿਤ ਸਰਵਰੜੇ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਜਿਨੇ ਤ੍ਰਿਸ਼ਨਾ ਦੀ ਅੱਗ ਪਰਮੇਸ਼ਰ ਪਰਮਾਤਮਾ ਨੇ ਜੋ ਬਣਾਈ ਸੀ, ਉਹ ਚੋਂ ਤਰਨ ਵਾਸਤੇ ਨਾਲ ਜੁਗਤ ਦਿੱਤੀ ਸੀ, ਭਲਿਆ ਸੰਗਤ ਦਾ ਅੰਚਲ ਫੜ ਲੈ, ਬਿਖਮ ਨਦੀ ਜਾਹਿ ਤਰਨੀ, ਜੇ ਨਦੀ ਨੂੰ ਤਰਨਾ ਚਾਹੁੰਦਾ ਹੈ। ਪਰ ਮਨੁੱਖ ਨੇ ਇੱਧਰ ਧਿਆਨ ਨਹੀਂ ਦਿੱਤਾ, ਸਗੋਂ ਨਿਰਦਰਤਾ ਵੱਲ, ਹੇਤ ਵੱਲ, ਲੋਭ ਵੱਲ, ਕੋਪ ਵੱਲ ਆਪਣੀ ਇਸ ਕਾਇਆ ਦੀਆਂ ਨਦੀਆਂ, ਵਹਿ ਰਹੀਆਂ ਨਦੀਆਂ ਨੂੰ ਹੋਰ ਬਹਿੜਾਵਾ ਦਿੱਤਾ ਹੈ। ਹੜ੍ਹ ਆਇਆ ਪਿਆ ਹਰ ਲੋਭ ਦਾ, ਹੜ੍ਹ ਆਇਆ ਪਿਆ ਕ੍ਰੋਧ ਦਾ, ਹੜ੍ਹ ਆਇਆ ਪਿਆ ਹੈ ਮੋਹ ਦਾ। ਸਤਸੰਗੀ ਜਨੋ, ਮੋਹ ਦੀ ਖਾਤਰ ਅਸੀਂ ਸਭ ਕੁਝ ਕਰੀ ਜਾਂਦੇ ਹਾਂ। ਮੋਹ ਦੀ ਖਾਤਰ ਧੀਆਂ ਪੁੱਤਰਾਂ ਨੂੰ ਕਾਮਯਾਬ ਕਰਨ ਦੇ ਲਈ ਆਪਾਂ ਧਨ ਦੌਲਤ ਇਕੱਠਾ ਕਰ ਰਹੇ ਹਾਂ। ਕੋਈ ਚੋਰੀ ਵੀ ਕਰ ਰਿਹਾ ਹੈ, ਮਾਫ ਕਰਿਓ, ਕੋਈ ਠੱਗੀ ਵੀ ਕਰ ਰਿਹਾ, ਕੋਈ ਬੇਈਮਾਨੀ ਵੀ ਕਰ ਰਿਹਾ ਹੈ। ਤੇ ਫਿਰ ਇਸੇ ਅਧੀਨ ਹੋ ਕਰਕੇ ਕਰਜ਼ਦਾਰ ਵੀ ਹੋ ਰਹੇ ਹਾਂ, ਕਰਜ਼ਦਾਰ, ਕਿਉਂਕਿ ਮੋਹ ਹੈ, ਮੋਹ ਨੇ ਬੰਨ੍ਹਿਆ ਹੋਇਆ ਆਪਣੇ ਅੰਦਰ। ਤੇ ਸਤਿਗੁਰੂ ਕਹਿੰਦੇ ਨੇ ਇਹ ਜਿਹੜੀਆਂ ਤ੍ਰਿਸ਼ਨਾ ਦੀਆਂ ਚਾਰ ਨਦੀਆਂ ਨੇ ਨਾ, ਸਰੀਰ ਅੰਦਰ ਚੱਲ ਰਹੀਆਂ ਨੇ, ਦੱਜੈ ਪਵੈ ਨਾਨਕਾ, ਜਿਹੜੇ ਇਸ ਵਿੱਚ ਵੜ ਜਾਂਦੇ ਨੇ ਨਾ ਇਹਨਾਂ ਨਦੀਆਂ ਦੇ ਅੰਦਰ, ਕ੍ਰੋਧ ਦੇ ਅੰਦਰ, ਲੋਭ ਦੇ ਅੰਦਰ, ਮੋਹ ਦੇ ਅੰਦਰ, ਹੇਤ ਦੇ ਅੰਦਰ, ਹੰਸ ਦੇ ਅੰਦਰ ਇਹ ਨਦੀਆਂ ਨੇ, ਜਿਹੜੇ ਵੜ ਗਏ ਦੱਜੈ, ਦੱਜੇ ਭਾਵੇਂ ਸੜਦੇ ਨੇ। ਉਹ ਆਤਮਾ, ਉਹ ਹਿਰਦੇ ਸਦਾ ਹੀ ਸੜੀ ਜਾ ਰਹੇ ਨੇ, ਸੜੀ ਜਾਣੇ ਨੇ। ਦੱਜੈ ਪਵੈ ਨਾਨਕਾ, ਐ ਪਰਮਾਤਮਾ ਉਹ ਸੜ ਰਹੇ ਨੇ। ਤੇ ਕਿਹੜੇ ਤਰੀਐ ਨਾਨਕ ਲਗ, ਕਹਿੰਦੇ ਕਰਮਾਂ ਦੇ ਨਾਲ ਉਹ ਤਰਦੇ ਨੇ, ਤਰਦੇ ਨੇ। ਕੌਣ ਤਰੇ? ਜਿਨ੍ਹਾਂ ਤੇ ਬਖਸ਼ਿਸ਼ ਹੋਈ, ਜਿਨ੍ਹਾਂ ਦੀ ਮੁਹੱਬਤ, ਜਿਨ੍ਹਾਂ ਦਾ ਪਿਆਰ ਗੁਰੂ ਦੇ ਨਾਲ ਬਣ ਆਇਆ।
ਅੱਜ ਦੇ ਪਾਵਨ ਸ਼ਬਦਾਂ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਨਦੀ ਤੜੰਦੜੀ ਮੈਂਡਾ ਖੋਜ ਨ ਖੁੰਬੈ ਮੰਝ ਮੁਹੱਬਤ ਤੇਰੀ। ਐ ਪ੍ਰਮਾਤਮਾ, ਤੇਰੇ ਨਾਲ ਮੁਹੱਬਤ ਇਹੋ ਜਿਹੀ ਪਿਆ ਪੈ ਗਈ, ਪਿਆਰ ਇਹੋ ਜਿਹਾ ਪੈ ਗਿਆ ਕਿ ਮੈਨੂੰ ਇਹ ਨਦੀਆਂ ਜਿਹੜੀਆਂ ਨੇ ਨਾ, ਇਹਨਾਂ ਵਿੱਚ ਹੁਣ ਮੇਰਾ ਪੈਰ ਖੁੱਭਦਾ ਨਹੀਂ। ਹੁਣ ਕ੍ਰੋਧ ਮੇਰੇ ਨੇੜੇ ਨਹੀਂ ਆਉਂਦਾ, ਲੋਭ ਮੇਰੇ ਨੇੜੇ ਨਹੀਂ ਆਉਂਦਾ, ਮੋਹ ਮੇਰੇ ਨੇੜੇ ਨਹੀਂ ਆਉਂਦਾ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਪਰਮਾਤਮਾ ਤੇਰਾ ਸ਼ੁਕਰ ਹੈ, ਸ਼ੁਕਰਾਨਾ ਹੈ। ਤਉ ਸੈ ਚਰਨੀ ਮੈਂਡਾ ਹੀੜਾ ਸੀਤਮ। ਐ ਪਰਮਾਤਮਾ, ਤੇਰੇ ਚਰਨਾਂ ਨਾਲ ਜੁੜ ਕਰਕੇ ਮੇਰਾ ਹੀੜਾ, ਭਾਵ ਹਿਰਦਾ, ਸੀਤਮ, ਸੀਤਮ ਦਾ ਅਰਥ ਹੈ ਸੀਤਾ ਗਿਆ, ਪਰੋਤਾ ਗਿਆ। ਹਿਰਦੇ ਦਾ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਪਰੋਇਆ ਜਾਣਾ, ਗੰਢਿਆ ਜਾਣਾ। ਤੇ ਗੁਰਮੁਖ ਪਿਆਰਿਓ, ਗੰਢਣ ਦੀ ਜਿਹੜੀ ਵਿਧੀ ਹੈ ਨਾ, ਉਹ ਭਗਤ ਨਾਮਦੇਵ ਜੀ ਨੂੰ ਪੁੱਛੋ ਤੇ ਉਹ ਦੱਸਦੇ ਨੇ, ਬੜੀ ਸਰਲ ਵਿਧੀ, ਬੜੀ ਸਰਲ ਵਿਧੀ। ਭਗਤ ਦੇਵ ਨਾਮਦੇਵ ਜੀ ਦਾ ਜਦੋਂ ਚਿੱਤ ਪਰਮਾਤਮਾ ਦੇ ਨਾਲ ਜੁੜ ਗਿਆ ਨਾ, ਤੇ ਸੰਸਾਰੀ ਲੋਕਾਂ ਨੇ ਤੇ ਪ੍ਰੋਹਿਤ ਪੰਡਤ ਲੋਕ ਜਿਹੜੇ ਸਨ, ਜਿਨ੍ਹਾਂ ਦਾ ਨਾਮ ਦਾ ਬੋਲਬਾਲਾ ਸੀ, ਉਹਨਾਂ ਸਾਰਿਆਂ ਨੇ ਬੜੀ ਹੈਰਾਨੀ ਦੇ ਨਾਲ ਪੁੱਛਣਾ ਕੀਤਾ ਵੀ ਨਾਮਦੇਵ, ਇੰਨੀ ਜਲਦੀ, ਇੰਨੀ ਛੇਤੀ, ਸਾਨੂੰ ਤਾਂ ਬੜਾ ਲੰਬਾ ਸਮਾਂ ਹੋ ਗਿਆ ਏ ਪਾਠ ਪੂਜਾ ਕਰਦਿਆਂ, ਤਪ ਕਰਦਿਆਂ, ਅਜੇ ਤੱਕ ਮਨ ਜੁੜਿਆ ਹੀ ਨਹੀਂ, ਮਨ ਗੰਢਿਆ ਹੀ ਨਹੀਂ ਗਿਆ, ਵੀ ਤੂੰ ਕਿਵੇਂ ਗੰਢ ਲਿਆ? ਭਗਤ ਨਾਮਦੇਵ ਜੀ ਕਹਿਣ ਲੱਗੇ, ਕਹਿੰਦੇ ਗੰਢਣ ਦਾ ਤਰੀਕਾ ਹੀ ਬੜਾ ਸੌਖਾ ਜੀ, ਮੇਰੇ ਕੋਲ ਇੱਕ ਸੂਈ ਹੈ ਤੇ ਇੱਕ ਧਾਗਾ ਹੈ। ਤੇ ਸੂਈ ਧਾਗੇ ਦਾ ਕੰਮ ਕੀ ਹੁੰਦਾ ਹੈ? ਗੰਢਣਾ। ਪਾਟੇ ਹੋਏ ਕੱਪੜੇ ਨੂੰ ਸੂਈ ਤੇ ਧਾਗਾ ਆਪਸ ਵਿੱਚ ਗੰਢ ਦਿੰਦੇ ਨੇ, ਜੋੜ ਦਿੰਦੇ ਨੇ। ਕਹਿੰਦੇ ਮੈਂ ਆਪਣਾ ਗੰਢ ਤੁੱਪ ਜਿਹੜਾ ਏ ਨਾ, ਉਹ ਪ੍ਰਮਾਤਮਾ ਅਕਾਲ ਪੁਰਖ ਦੇ ਨਾਲ ਇੱਕ ਸੂਈ ਦੁਆਰਾ, ਇੱਕ ਧਾਗੇ ਦੁਆਰਾ ਕੀਤਾ ਹੈ। ਹੈਰਾਨੀ ਏ, ਸਵਾਲ ਏ। ਭਗਤ ਨਾਮਦੇਵ ਜੀ ਨੇ ਪੁੱਛਣਾ ਕੀਤਾ ਵੀ ਕਿਹੜੀ ਸੂਈ ਹੈ ਭਲਿਆ ਤੇਰੇ ਕੋਲ? ਤੇ ਜਵਾਬ 'ਚ ਕੀ ਜਵਾਬ ਆ ਰਿਹਾ? ਕਹਿੰਦੇ ਸੋਨੇ ਕੀ ਸੂਈ, ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਭਗਤ ਨਾਮਦੇਵ ਜੀ ਕਹਿੰਦੇ ਮੇਰੇ ਕੋਲ ਸੋਨੇ ਦੀ ਸੂਈ ਹੈ, ਚਾਂਦੀ ਦਾ ਮੇਰੇ ਕੋਲ ਧਾਗਾ ਹੈ।
ਹੱਸਣ ਲੱਗ ਪਏ ਲੋਕ ਸੰਸਾਰੀ, ਕਹਿੰਦੇ ਦੱਸੋ ਕਿਵੇਂ ਦੀਆਂ ਗੱਲਾਂ ਕਰਦਾ ਏ, ਅੱਤ ਦੀ ਗਰੀਬੀ ਘਰ ਦੇ ਵਿੱਚ, ਨਾ ਕੋਈ ਧਨ ਨਾ ਕੋਈ ਦੌਲਤ, ਤੇ ਸੋਨੇ ਦੀ ਸੂਈ ਦੀਆਂ ਗੱਲਾਂ ਕਰਦੇ। ਸੋਨੇ ਦੀਆਂ ਸੂਈਆਂ ਤੇ ਰਾਜਿਆਂ ਮਹਾਰਾਜਿਆਂ ਦੇ ਘਰ ਹੋਇਆ ਕਰਦੀਆਂ ਨੇ। ਰੂਪੇ ਕਾ ਧਾਗਾ, ਚਾਂਦੀ ਦਾ ਧਾਗਾ ਤੇ ਰਾਜੇ ਮਹਾਰਾਜੇ ਸ਼ਾਹੂਕਾਰਾਂ ਦੇ ਕੋਲ ਹੁੰਦਾ ਹੈ। ਉਹ ਵੀ ਉਹਨਾਂ ਨੇ ਦਿਖਾਵੇ ਵਾਸਤੇ ਰੱਖਿਆ ਹੁੰਦਾ ਹੈ, ਨਾ ਕਿ ਉਹਦੀ ਕੋਈ ਵਰਤੋਂ ਕਰਦੇ ਆ। ਹੁਣ ਸੋਨੇ ਦੀ ਸੂਈ, ਸੋਨੇ ਦੀ ਕੰਘੀ ਬਹੁਤ ਲੋਕਾਂ ਨੇ ਰੱਖੀਆਂ ਨੇ, ਸੋਨੇ ਦੇ ਥਾਲ ਚਮਚ ਬਹੁਤ ਲੋਕਾਂ ਦੇ ਕੋਲ ਨੇ, ਪਰ ਉਹ ਕੀ ਉਹ 'ਚ ਛਕਦੇ ਨੇ? ਨਹੀਂ ਛਕਦੇ। ਉਹ ਆਮ ਉਹਨਾਂ ਆਮ ਪਲੇਟਾਂ ਦੇ ਵਿੱਚ ਹੀ ਨੇ, ਉਹਨਾਂ ਆਮ ਕੰਘਿਆਂ ਦੇ ਨਾਲ ਹੀ ਆਪਣੇ ਕੇਸ ਹਰੇ ਕਰਦੇ ਨੇ। ਪਰ ਕਹਿੰਦੇ ਵੀ ਐਡਾ ਤੂੰ ਤੇਰੇ ਘਰ 'ਚ ਗਰੀਬੀ ਹੈ, ਸੋਨੇ ਦੀ ਸੂਈ ਦੀ ਗੱਲ ਕਰਦਾ ਹੈ, ਰੂਪੇ ਧਾਗੇ ਦੀ ਗੱਲ ਕਰ ਰਿਹਾ ਹੈ, ਕਿਹੜਾ ਧਾਗਾ ਤੇਰੇ ਕੋਲ? ਭਗਤ ਨਾਮਦੇਵ ਜੀ ਨੇ ਅੱਗੋਂ ਬੜਾ ਪਿਆਰਾ ਫਿਰ ਜਵਾਬ ਦਿੱਤਾ ਹੈ। ਕਹਿਣ ਲੱਗੇ ਭਲਿਓ, ਇਹ ਸੂਈ ਤੇ ਇਹ ਧਾਗਾ ਸਭ ਦੇ ਕੋਲ ਹੈ, ਸਭ ਦੇ ਕੋਲ। ਕਹਿੰਦੇ ਸਭ ਦੇ ਕੋਲ? ਕਹਿੰਦੇ ਹਾਂ ਬਿਲਕੁਲ ਸਭ ਦੇ ਕੋਲ ਹੈ, ਪਰ ਗੱਲ ਕੀ ਹੈ ਕਿ ਇਹਦੀ ਵਰਤੋਂ ਨਹੀਂ ਕਰ ਰਹੇ ਆਪਾਂ ਸਾਰੇ। ਮੈਂ ਵਰਤੋਂ ਕਰ ਲਈ ਏ, ਮੇਰਾ ਗੰਢ ਤੋਪਾ ਪਰਮ ਪਰਮਪਿਤਾ ਪਰਮਾਤਮਾ ਨਾਲ ਬਣ ਗਿਆ, ਸੀਤਮ ਸੀਤਾ ਗਿਆ। ਕਹਿੰਦੇ ਕਿਹੜੀ ਸੂਈ? ਕਹਿੰਦੇ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਰੂਪੀ ਸ਼ਬਦ ਰੂਪੀ ਸੂਈ ਹੈ ਮੇਰੇ ਕੋਲ। ਮੈਂ ਪਰਮਾਤਮਾ ਦੀ ਜਿਹੜੀ ਆਰਾਧਨਾ ਕਰਦਾ ਹੈ ਨਾ, ਸ਼ਬਦ ਦੁਆਰਾ, ਵਾਹਿਗੁਰੂ ਦੁਆਰਾ, ਨਾਰਾਇਣ ਦੁਆਰਾ, ਹਰੀ ਦੁਆਰਾ, ਇਹ ਸ਼ਬਦ ਰੂਪੀ ਸੂਈ ਹੈ ਮੇਰੇ ਕੋਲ। ਬੜਾ ਕੀਮਤੀ ਸ਼ਬਦ ਹੈ, ਬੜਾ ਕੀਮਤੀ ਹੈ। ਨਾਮ ਹੈ ਹੀ ਕੀਮਤੀ ਗੁਰਮੁਖ ਪਿਆਰਿਓ, ਨਾਮ ਬਹੁਤ ਕੀਮਤੀ, ਬਹੁਤ ਕੀਮਤੀ ਹੈ, ਪਰ ਨਾਮ ਦੀ ਮਹਿਮਾ ਜਾਣੇ ਕੌਣ? ਅਸੀਂ ਤਾਂ ਕੇਵਲ ਗੁਰੂ ਨੂੰ ਨਮਸਕਾਰ ਕਰਕੇ, ਮੱਥਾ ਟੇਕ ਕੇ, ਅਰਦਾਸ ਕਰਕੇ ਸਭ ਕੁਝ ਪਾਉਣਾ ਚਾਹੁੰਦੇ ਹਾਂ, ਪਰ ਜਿਸ ਪਰਮਾਤਮਾ ਦੀ ਦਾਤ ਵਿੱਚ ਸਭ ਕੁਝ ਆ, ਉਹਨੂੰ ਨਹੀਂ ਮੰਗਦੇ ਆਪਾਂ, ਉਹ ਤੋਂ ਆਪਾਂ ਦੂਰ ਹੈ। ਹਰ ਮਨੁੱਖ ਚਾਹੁੰਦਾ ਹੈ ਕਿ ਐਸਾ ਕੋਈ ਮੇਰਾ ਮਿੱਤਰ ਹੋਵੇ, ਮੇਰਾ ਸਖਾ ਹੋਵੇ ਕਿ ਜਿਹੜਾ ਹਰ ਜਗ੍ਹਾ 'ਤੇ ਮੇਰੀ ਸਹਾਇਤਾ ਕਰੇ। ਸੰਸਾਰ ਦੇ ਵਿੱਚ ਜਦੋਂ ਵਿਚਰਦੇ ਨਾ ਤਾਂ ਅਸੀਂ ਸੰਸਾਰੀ ਮਿੱਤਰ ਭਾਲਦੇ ਵੀ ਕਿਹੜਾ ਮਿੱਤਰ ਹੈ ਜਿਹੜਾ ਮੇਰਾ ਚੰਗਾ ਸਾਥੀ ਬਣੇਗਾ। ਪਰ ਸਤਿਗੁਰਾਂ ਦੀ ਬਾਣੀ ਨੂੰ ਪੁੱਛੇ ਤੇ ਸਤਿਗੁਰ ਕਹਿੰਦੇ ਕਿਸੇ ਨੂੰ ਨਹੀਂ ਇਸ ਗੱਲ ਦਾ ਪਤਾ ਲੱਗਿਆ ਵੀ ਅਸਲ ਸਹਾਈ ਮਿੱਤਰ ਕੌਣ ਹੈ। ਕਿਸੇ ਨੇ ਇੱਥੇ ਤੱਕ ਪਹੁੰਚਣਾ ਹੀ ਨਹੀਂ ਕੀਤਾ, ਜਾਣਾ ਹੀ ਨਹੀਂ ਕੀਤਾ।
ਤੇ ਜਦੋਂ ਗੁਰੂ ਸਾਹਿਬ ਨੂੰ ਅਸੀਂ ਪੁੱਛਦੇ ਹਾਂ, ਸਤਿਗੁਰੂ ਜੀ, ਸਾਨੂੰ ਸੰਸਾਰ ਵੱਲੋਂ ਤੇ ਸਮਝ ਲੱਗੀ ਨਹੀਂ, ਜੇ ਕੋਈ ਮਿੱਤਰ ਬਣਾਇਆ ਵੀ ਹੈ ਤੇ ਜਿੰਨੀ ਦੇਰ ਤੱਕ ਜੇਬ 'ਚ ਪੈਸਾ ਸੀ, ਧਨ ਦੌਲਤ ਸੀ ਮੇਰੀ, ਉਨੀ ਦੇਰ ਤੇ ਮੇਰੇ ਨਾਲ ਨੇ। ਜਦੋਂ ਮੇਰੇ ਤੋਂ ਜੇਬ 'ਚੋਂ ਪੈਸਾ ਖਤਮ ਹੋਇਆ, ਕੋਈ ਮੁਸੀਬਤ ਆਈ, ਕੋਈ ਔਕੜ ਔਕੜ ਆਈ, ਤੇ ਉਹ ਭੱਜ ਉੱਠਿਆ, ਉਹ ਭੱਜ ਉੱਠਿਆ। ਅਸਲ ਮਿੱਤਰ ਤੇ ਉਹ ਹੈ ਨਾ ਗੁਰਮੁਖ ਪਿਆਰਿਓ, ਜਿਹੜਾ ਹਰ ਜਗ੍ਹਾ, ਹਰ ਘੜੀ, ਹਰ ਪਲ ਸਹਾਈ ਹੋਵੇ। ਤਨ ਰਹੇ ਚਾਹੇ ਨਾ ਰਹੇ, ਤਾਂ ਵੀ ਉਹ ਮਿੱਤਰ ਸਹਾਇਤਾ ਕਰੇ। ਸੰਸਾਰ ਦਾ ਕੋਈ ਐਸਾ ਮਿੱਤਰ ਨਹੀਂ ਹੈ ਕਿ ਜਿਹੜਾ ਤਨ ਕਰਕੇ ਅਸੀਂ ਵਿਚਰਦੇ ਹੋਈਏ ਤੇ ਸਾਡੀ ਸਹਾਇਤਾ ਹਰ ਜਗ੍ਹਾ ਤੇ ਕਰ ਸਕੇ। ਆਪਾਂ ਇੱਥੇ ਪੰਚਕੂਲੇ ਬੈਠੇ ਹਾਂ, ਇੱਥੇ ਕੋਈ ਮੁਸੀਬਤ ਆਈ ਹੈ, ਜਿਹੜਾ ਨੇੜੇ ਆ ਮਿੱਤਰ ਉਹ ਸਾਡੀ ਸਹਾਇਤਾ ਕਰੇਗਾ। ਤੇ ਜੇ ਕੋਈ ਮਿੱਤਰ ਹੀ ਸਾਡਾ ਲੁਧਿਆਣੇ ਆ ਜਾਂ ਪੰਜਾਬ ਦੀ ਕਿਸੇ ਸ਼ਹਿਰ ਦੇ ਵਿੱਚ ਆ, ਉਹ ਸਾਡੀ ਸਹਾਇਤਾ ਕਿਵੇਂ ਕਰੇਗਾ? ਪਰ ਇੱਕ ਮਿੱਤਰ ਹੈ ਜਿਹੜਾ ਹਰ ਜਗ੍ਹਾ ਤੇ ਸਹਾਈ ਹੁੰਦਾ ਹੈ। ਰੱਬ ਦੇ ਘਰ ਤੱਕ ਵੀ ਜਾਵਾਂਗੇ ਨਾ, ਜਦੋਂ ਇਹ ਆਤਮਾ ਜਾਵੇਗੀ, ਉੱਥੇ ਵੀ ਸਹਾਈ ਹੋਵੇਗਾ, ਉੱਥੇ ਵੀ ਸਹਾਇਤਾ ਕਰੇਗਾ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਐਸੋ ਸਹਾਈ ਹਰ ਕੋ ਨਾਮ। ਹਰੀ ਦਾ ਨਾਮ ਐਸਾ ਸਖਾ ਏ, ਐਸਾ ਸਹਾਈ ਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸੱਜਣ ਠੱਗ ਦੇ ਕੋਲ ਗਏ ਸਨ ਨਾ, ਜਿਹਦਾ ਨਾਮ ਤੇ ਸੀ ਸੱਜਣ, ਪਰ ਨਾਲ ਲੱਗ ਗਿਆ ਠੱਗ। ਠੱਗ ਤਾਂ ਲੱਗ ਗਿਆ, ਠੱਗੀਆਂ ਮਾਰਦਾ ਸੀ, ਕਿਉਂਕਿ ਜਿਹੋ ਜਿਹਾ ਕੋਈ ਕੰਮ ਕਰੇਗਾ ਉਹੋ ਜਿਹਾ ਹੀ ਉਹਨੂੰ ਉਹਦੇ ਨਾਮ ਦਾ ਸਰਨੇਮ ਤਕੱਲੁਫ ਮਿਲਣਾ ਹੈ ਨਾ। ਜਿਹੋ ਜਿਹਾ ਕੋਈ ਕਾਰਜ ਕਰਦਾ, ਕੋਈ ਜੇ ਸੋਨੇ ਦਾ ਕੰਮ ਕਰਦਾ ਹੈ, ਪਰ ਹੈ ਉਹ ਜ਼ਿਮੀਂਦਾਰ, ਪਰ ਉਹਨੂੰ ਕਿਹਾ ਸੁਨਿਆਰਾ ਹੀ ਜਾਣਾ ਹੈ। ਹੈ ਉਹ ਤਰਖਾਣ ਕੰਮ ਲੋਹੇ ਦਾ ਕਰਦਾ, ਕਿਹਾ ਉਹਨੂੰ ਲੁਹਾਰ ਹੀ ਜਾਣਾ ਹੈ, ਉਹਨੂੰ ਤਰਖਾਣ ਨਹੀਂ ਕਿਹਾ ਜਾਣਾ। ਕਿਉਂਕਿ ਕਿਰਤ ਨੂੰ ਦੇਖ ਕਰਕੇ ਹੀ ਅਸੀਂ ਉਹਦੇ ਨਾਮ ਦੀ ਗੱਲ ਕਰਦੇ ਹਾਂ। ਨਾਮ ਸੱਜਣ ਸੀ, ਮਾਰਦਾ ਠੱਗੀਆਂ ਸੀ, ਇਸ ਕਰਕੇ ਪ੍ਰਚਲਿਤ ਸਾਡੀ ਜੇਬਾਂ ਤੇ ਕੀ ਆ ਗਿਆ? ਸੱਜਣ ਠੱਗ, ਸੱਜਣ ਠੱਗ। ਇੱਥੇ ਵੀ ਸੱਜਣ ਠੱਗ ਨੂੰ ਅਸਲ ਸੱਜਣ ਬਾਬਤ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦੱਸਣਾ ਕੀਤਾ ਹੈ। ਪਰ ਮੈਂ ਕਹਿੰਦਾ ਕਿੱਡੇ ਭਾਗਾਂ ਵਾਲਾ ਉਹ ਹੈ ਜਿਹੜਾ ਸੱਜਣ ਠੱਗ ਤੋਂ ਭਾਈ ਸੱਜਣ ਬਣ ਗਿਆ, ਭਾਈ ਸੱਜਣ ਬਣ ਗਿਆ। ਠੱਗ ਸ਼ਬਦ ਉਹਨੇ ਲਾਹ ਦਿੱਤਾ ਇੱਕੋ ਹੀ ਸ਼ਬਦ ਅਨਿਆਲੇ ਤੀਰ ਦੇ ਨਾਲ। ਸਤਿਗੁਰ ਕਹਿੰਦੇ, ਊਝਲ ਕਹੈ ਝਲਕ ਨਾ ਘੋਟਮ ਘਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵੈ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ, ਜਿੱਥੇ ਲੇਖਾ ਮੰਗੀਐ ਤਿੱਥੇ ਖੜੈ ਦਿਸਨ। ਜਿੱਥੇ ਲੇਖਾ ਮੰਗਿਆ ਜਾਣਾ ਉੱਥੇ ਵੀ ਸੱਜਣ ਖੜਾ ਹੋਵੇ, ਉਹਨੂੰ ਕਹਿੰਦੇ ਨੇ ਅਸਲ ਸੱਜਣ, ਉਹਨੂੰ ਕਹਿੰਦੇ ਨੇ ਅਸਲ ਸੱਜਣ।
ਤੇ ਗੁਰਮੁਖ ਪਿਆਰਿਓ, ਐਸੇ ਸੱਜਣ ਦੀ ਭਾਲ ਕਰੀਏ, ਉਹ ਹਰੀ ਦਾ ਨਾਮ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਹਰ ਕੋਈ ਚਾਹੁੰਦਾ ਹੈ ਕਿ ਮੇਰਾ ਦੁਨੀਆ ਦੇ ਵਿੱਚ ਨਾਮ ਹੋਵੇ, ਲੋਕ ਮੈਨੂੰ ਵਡਿਆਉਣ, ਲੋਕ ਮੇਰੀ ਵਡਿਆਈ ਕਰਨ, ਸੋਭਾ ਕਰਨ। ਪਰ ਇਹ ਨਹੀਂ ਚਾਹੁੰਦੇ ਆਪਾਂ ਵੀ ਉਹ ਹੋਵੇਗੀ ਕਿਵੇਂ। ਲੋਕਾਂ ਦੀ ਵਡਿਆਈ, ਰੁਤਬੇ ਦੀ ਵਡਿਆਈ ਚਾਰ ਦਿਨਾਂ ਦੀ ਹੈ, ਚਾਰ ਦਿਹਾੜਿਆਂ ਦੀ ਹੈ। ਅੱਜ ਰੁਤਬਾ ਹੈਗਾ, ਤੁਹਾਡੀ ਵਡਿਆਈ ਹੈ ਜੀ, ਬੜਾ ਇਹ ਸਾਡਾ ਸਰਪੰਚ ਹੈ ਜੀ, ਇਹ ਐਮ ਐਲ ਏ ਹੈ ਜੀ, ਇਹ ਮੰਤਰੀ ਹੈ ਜੀ। ਅੱਜ ਰੁਤਬਾ ਹੈ ਨਾ ਤਾਂ ਵਡਿਆਈ ਹੈ। ਪਰ ਜਦੋਂ ਰੁਤਬਾ ਨਾ ਰਿਹਾ, ਕਿਸੇ ਨੇ ਨਹੀਂ ਪੁੱਛਣਾ, ਉਹ ਦਰਵਾਜ਼ੇ ਬੰਦ ਹੋ ਜਾਂਦੇ ਨੇ। ਜਦੋਂ ਦੂਸਰੀ ਪਾਰਟੀ ਜਾਂ ਦੂਸਰਾ ਕੋਈ ਆ ਕੇ ਅਫਸਰ ਬਹਿ ਜਾਂਦਾ ਹੈ, ਉਸੇ ਬੰਦੇ ਨੂੰ, ਉਸੇ ਅਫਸਰ ਨੂੰ ਬਾਹਰ ਖੜ੍ਹਿਆਂ ਕਰਦਾ ਜੇ। ਉਹ ਵਡਿਆਈ ਰਹਿ ਜਾਂਦੀ ਹੈ ਸੰਸਾਰ ਦੇ ਅੰਦਰ ਹੀ, ਚਾਰ ਦਿਹਾੜੇ ਦੀ ਵਡਿਆਈ ਹੈ। ਪਰ ਰੱਬ ਜੀ ਕਿਹੜੀ ਵਡਿਆਈ ਹੈ? ਜਿਹੜੀ ਸਦਾ ਸਹਾਈ ਹੁੰਦੀ ਹੈ, ਜਿਹੜੀ ਨੀਵਿਆਂ ਤੋਂ ਉੱਚਿਆਂ ਕਰ ਦਿੰਦੀ ਹੈ। ਤੇ ਮੇਰੇ ਸਤਿਗੁਰੂ ਕਹਿੰਦੇ, ਜਿਸ ਨੀਚ ਕੋ ਕੋਈ ਕੋ ਨਾ ਕੋਈ ਨਾ ਜਾਣੈ, ਜਿਸ ਨੀਚ ਕੋ ਕੋਈ ਨਾ ਜਾਣੈ। ਨਾਮ ਜਪਤਿਓ ਚੌਹਾਂ ਕੁੰਟ ਮਾਨੈ। ਚੌਹਾਂ ਕੁੰਟ, ਚਾਰੇ ਕੁੰਟਾਂ ਦੇ ਵਿੱਚ ਉਹਨੂੰ ਮੰਨਿਆ ਜਾਂਦਾ ਹੈ। ਉਹਦੀ ਵਡਿਆਈ ਚਾਵਾਂ ਕੁੰਟਾਂ ਦੇ ਵਿੱਚ ਮੰਨੀ ਜਾਂਦੀ ਹੈ, ਸਿਫਤ ਹੁੰਦੀ ਹੈ, ਸਲਾਹ ਹੁੰਦੀ ਹੈ। ਉਹ ਕਦੋਂ? ਜਦੋਂ ਅਸੀਂ ਨਾਮ ਦੇ ਨਾਲ ਜੁੜਦੇ ਹਾਂ। ਹਰ ਮਨੁੱਖ ਦੀ ਇੱਛਾ ਹੈ ਕਿ ਕੋਈ ਦੁੱਖ ਨਾ ਆਵੇ, ਕੋਈ ਦੁੱਖ ਨਾ ਆਵੇ, ਸਰੀਰ ਦੇ ਅੰਦਰ ਸੁੱਖ ਹੀ ਸੁੱਖ ਹੋਵਣ। ਭਾਲਦੇ ਕਿੱਥੇ ਆ? ਮੜੀਆਂ ਤੇ, ਮਸਾਣਾਂ ਤੇ, ਪੰਡਤਾਂ ਕੋਲ, ਪੁਰੋਹਿਤਾਂ ਕੋਲੋਂ, ਦੇਹਧਾਰੀ ਬਾਬਿਆਂ ਦੇ ਕੋਲੋਂ, ਪਖੰਡੀਆਂ ਦੇ ਕੋਲੋਂ ਜਾ ਕੇ ਅਰਦਾਸਾਂ ਕਰਾਉਂਦੇ। ਕੋਈ ਮੌਲੀਆਂ ਬਣਾਉਂਦਾ ਹੈ, ਕੋਈ ਮੱਥੇ ਟੇਕਦਾ, ਕੋਈ ਦੀਵੇ ਜਗਾਉਂਦਾ ਹੈ, ਕੋਈ ਨਾਰੀਅਲ ਚੜਾਉਂਦਾ ਹੈ, ਕੋਈ ਦਾਲਾਂ ਚੜਾਉਂਦਾ ਹੈ। ਉਹਨਾਂ ਕੋਲ ਜਾ ਕੇ ਸੁੱਖ ਭਾਲਣ ਡਏ ਆ। ਤੇ ਸਤਿਗੁਰੂ ਜੀ ਨੇ ਦੱਸਣਾ ਕੀਤਾ, ਕਹਿੰਦੇ ਭਈ ਨਾਮ ਦੇ ਵਿੱਚ ਹੀ ਐਸੀ ਦਾਤ ਹੈ, ਦੁੱਖ ਭੰਜਨ ਤੇਰਾ ਨਾਮ, ਦੁੱਖ ਭੰਜਨ ਤੇਰਾ ਨਾਮ। ਸਤਿਗੁਰ ਕਹਿੰਦੇ ਭਈ ਦੁੱਖਾਂ ਨੂੰ ਭੰਨਣ ਵਾਲਾ, ਦੂਰ ਕਰਨ ਵਾਲਾ ਰੱਬ ਦਾ ਨਾਮ ਹੈ। ਨਾਮ ਜਪਣਾ ਕਰ, ਨਾਮ ਨਾਲ ਜੁੜਨਾ ਕਰ। ਹਰ ਮਨੁੱਖ ਚਾਹੁੰਦਾ ਮੇਰੇ ਤੇ ਕੋਈ ਵਿਘਨ ਨਾ ਆਵੇ, ਕੋਈ ਰੁਕਾਵਟ ਨਾ ਆਵੇ, ਕੋਈ ਮੁਸ਼ਕਲ ਨਾ ਆਵੇ। ਤੇ ਸਤਿਗੁਰੂ ਜੀ ਨੇ ਉਹ ਵੀ ਦੱਸਿਆ, ਕਹਿੰਦੇ ਫਿਰ ਇੱਕੋ ਹੀ ਹੱਲ ਹੈ ਤੇਰੇ ਕੋਲ, ਉਹ ਵੀ ਕੀ ਹੈ? ਨਾਮ। ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਕਹਿੰਦੇ ਕੇਵਲ ਤੇਰੇ ਕੋਲ ਉਹ ਵੀ ਨਾਮ ਹੀ ਹੈ ਜਿਹਨੇ ਤੇਰੀ ਸਹਾਇਤਾ ਕਰਨੀ ਹੈ। ਤੇ ਸਾਡੀ ਉਹ ਵੀ ਅਧਿਆਤਮਕ ਆਤਮਿਕ ਤੌਰ ਨਾਲ ਜੁੜਨ ਵਾਲੇ ਮਨੁੱਖਾਂ ਦੀ ਵੀ ਗਿਣਤੀ ਆਉਂਦੀ, ਜਿਹੜੇ ਚਾਹੁੰਦੇ ਨੇ ਕਿ ਰੱਬ ਦੇ ਨਾਲ ਮਿਲਾਪ ਹੋ ਜਾਵੇ।